ਕਿੱਥੋਂ ਲਈ ਆਉਂਦੇ ਆ? ਤੁਸੀਂ ਕਹਿੰਦੇ ਦੇਖਿਆ ਸੌ ਮੀਟਰ ਦੇ ਵਿੱਚ ਚਿੱਟਾ ਵਿਕਦਾ ਹੋਵੇ? ਜਿੱਥੇ ਚੌਂਕੀ ਹੋਵੇ ਸੌ ਮੀਟਰ ਚਿੱਟਾ ਵਿਕਦਾ ਹੋਵੇ, ਸਾਡੇ ਵਿਕਦਾ ਪਿੰਡ।
ਗੁਰਾਇਆ ਨਜ਼ਦੀਕ ਪਿੰਡ ਧਲੇਤਾ ਵਿਖੇ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਕ ਵਿਅਕਤੀ ਦੀ ਖੇਤਾਂ ਵਿੱਚ ਲਾਸ਼ ਪਈ ਮਿਲੀ। ਇਸ ਘਟਨਾ ਨੂੰ ਲੈ ਕੇ ਆਲੇ ਦੁਆਲੇ ਦੇ ਲੋਕਾਂ ਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਮ੍ਰਿਤਕ ਦੀ ਸ਼ਨਾਖਤ ਕਰਕੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਤੁਰੰਤ ਸੂਚਿਤ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਨੂਰਮਹਿਲ ਦਾ ਰਹਿਣ ਵਾਲਾ ਸੀ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਹੈ ਕਿ ਉਹਨਾਂ ਦਾ ਬੰਦਾ ਕਿਸੇ ਦਾਣੀ ਨਾਮ ਦੇ ਮੁੰਡੇ ਨਾਲ ਕਬੂਤਰਬਾਜ਼ੀ ਦੇ ਚੱਕਰ 'ਚ ਚਲਾ ਗਿਆ ਸੀ, ਜਦਕਿ ਉਹ ਰਾਤ ਤੱਕ ਘਰ ਨਹੀਂ ਵਾਪਸ ਆਇਆ ਤਾਂ ਉਹਨਾਂ ਤੁਰੰਤ ਇਸ ਦੀ ਗੁੰਮਸ਼ੁਦਗੀ ਦੀ ਪੁਲਿਸ ਨੂੰ ਰਿਪੋਰਟ ਕੀਤੀ, ਪਰ ਜਦੋਂ ਤੱਕ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਦੋਂ ਤੱਕ ਉਸ ਦੀ ਲਾਸ਼ ਬਰਾਮਦ ਹੋ ਚੁੱਕੀ ਸੀ। ਉਹਨਾਂ ਇਸ ਗੱਲ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਉੱਪਰ ਵੀ ਕਈ ਤਰ੍ਹਾਂ ਦੇ ਗੰਭੀਰ ਦੋਸ਼ ਲਗਾਏ। ਉਹਨਾਂ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ।
ਤੇ ਕੱਲ ਇਹ ਇੱਕ ਇੱਥੇ ਕਬੂਤਰਬਾਜੀ ਦੇ ਵਿੱਚ ਆਇਆ ਸੀਗਾ ਤੇ ਕੱਲ ਛੇ ਵਜੇ ਤੋਂ ਇਹ ਲਾਪਤਾ ਆ। ਆਖਰੀ ਟਾਈਮ ਇਹ ਸੀਤੋ ਦੇ ਮੁੰਡੇ ਦਾਣੀ ਨਾਲ ਦੇਖਿਆ ਗਿਆ। ਤੇ ਜਦੋਂ ਅਸੀਂ ਚੌਂਕੀ ਦੇ ਵਿੱਚ ਇਹ ਗਾ- ਪਰਚਾ ਲਿਖਾਉਣ ਗਏ ਵੀ ਤੁਸੀਂ ਦਾਣੀ ਦਾ ਨਾਂ ਲਿਖ ਲਓ ਤੇ ਜੋ ਮਰਜ਼ੀ ਫਿਰ ਬਾਅਦ ਦੇ ਵਿੱਚ ਕਾਰਵਾਈ ਕਰ ਦਿਓ, ਇਹਨਾਂ ਨੇ ਪਰਚਾ ਲਿਖਿਆ ਪਰ ਇਹਨਾਂ ਨੇ ਦਾਣੀ ਦਾ ਨਾਂ ਬਿਲਕੁਲ ਨਹੀਂ ਲਿਖਿਆ। ਅਸੀਂ ਬਹੁਤ ਜ਼ੋਰ ਪਾਇਆ ਵੀ ਦਾਣੀ ਦਾ ਨਾਂ ਲਿਖ ਲਓ, ਨਹੀਂ ਕਹਿੰਦੇ ਅਸੀਂ ਅਣਪਛਾਤਿਆਂ ਦਾ ਨਾਂ ਲਿਖ ਦਿੰਦੇ ਆ, ਦਾਣੀ ਦਾ ਨਾਂ ਨਹੀਂ ਲਿਖਣਾ। ਪਰ ਮੈਨੂੰ ਪਤਾ ਲੱਗੇ ਵੀ ਦਾਣੀ ਦਾ ਨਾਂ ਕਿਉਂ ਨਹੀਂ ਲਿਖਣਾ, ਕਿਉਂਕਿ ਧੁਲੇਤੇ ਦੇ ਵਿੱਚ, ਮੈਂ ਧੁਲੇਤੇ 'ਚ ਰਹਿੰਦਾ ਖੁਦ, ਮੈਂ ਵੀਹ ਸਾਲ ਅੱਡੇ ਦੇ ਵਿੱਚ ਦੁਕਾਨ ਕੀਤੀ ਧੁਲੇਤੇ ਦੇ ਵਿੱਚ ਫੋਟੋਗ੍ਰਾਫਰੀ ਦੀ, ਵੀਹ ਸਾਲ। ਮੈਨੂੰ ਪਤਾ ਧੁਲੇਤੇ ਦੇ ਵਿੱਚ ਸੈਂਸੀ ਕੀ ਕਰਦੇ ਆ। ਇੱਥੇ ਘਰ ਘਰ ਚਿੱਟਾ ਵਿਕਦਾ ਘਰ ਘਰ। ਜੇ ਨਾ ਨਾਕਾ ਲੱਗਾ ਹੋਵੇ ਪੁਲਿਸ ਵਾਲਿਆਂ ਦੇ ਕੋਲ, ਮੁੰਡੇ ਇੱਧਰ ਦੀ ਲੰਘ ਜਾਂਦੇ, ਕਦੀ ਇੱਧਰ ਦੀ ਲੰਘ ਜਾਂਦੇ ਆ। ਧੁਲੇਤੇ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਆ, ਉਹ ਇਹਨਾਂ ਨੂੰ ਕਿਉਂ ਨਹੀਂ ਦਿਖਦਾ? ਉਹ ਕਹਦੇ ਨਹੀਂ ਦਿਖਦਾ? ਸੀਤੋ ਦਾ ਮੁੰਡਾ ਦਾਣੀ, ਉਹਨੇ ਇਹਨੂੰ ਓਵਰਡੋਜ਼ ਦਿੱਤੀ ਆ, ਉਹਦੇ ਕਰਕੇ ਮਰਿਆ ਇਹ।
ਸਾਡੇ ਘਰਾਂ 'ਚ ਆ ਕੇ ਤਲਾਸ਼ੀਆਂ ਹੁੰਦੀਆਂ, ਸਾਡੇ ਸਾਡੇ ਨਿਆਣਿਆਂ ਦੇ ਮੋਟਰਸਾਈਕਲ ਚੈੱਕ ਕੀਤੇ ਜਾਂਦੇ ਆ, ਸਾਡੀਆਂ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ। ਕਿਉਂ ਇਹਨਾਂ ਦੀਆਂ ਗੱਡੀਆਂ ਨਹੀਂ ਚੈੱਕ ਹੁੰਦੀਆਂ? ਹਰਿਆਣਾ ਨੰਬਰ ਗੱਡੀਆਂ ਲਈ ਫਿਰਦੇ ਆ, ਕਿੱਥੋਂ ਲਈ ਆਉਂਦੇ ਆ ਇਹ? ਕਿੱਥੋਂ ਲਈ ਆਉਂਦੇ ਆ? ਤੁਸੀਂ ਕਹਿੰਦੇ ਦੇਖਿਆ ਸੌ ਮੀਟਰ ਦੇ ਵਿੱਚ ਚਿੱਟਾ ਵਿਕਦਾ ਹੋਵੇ? ਜਿੱਥੇ ਚੌਂਕੀ ਹੋਵੇ ਸੌ ਮੀਟਰ ਚਿੱਟਾ ਵਿਕਦਾ ਹੋਵੇ, ਸਾਡੇ ਵਿਕਦਾ ਪਿੰਡ। ਡੀਜੀਪੀ ਸਾਹਿਬ ਕਿੱਥੇ ਰਹਿ ਗਏ? ਆ ਜਾਓ, ਆ ਜਾਓ, ਧੁਲੇਤਾ ਮਰ ਚੱਲਾ, ਬਚਾ ਲਓ ਜੇ ਬਚਾ ਹੁੰਦਾ ਤਾਂ। ਕਿੰਨੇ ਚਿਰ ਪੁੱਤ ਮਰਾਉਣੇ ਆ ਅਸੀਂ? ਕਿੰਨਾ ਚਿਰ ਪੁੱਤ ਮਰਾਵਾਂਗੇ?
ਦਿਨੇਸ਼ ਕੁਮਾਰ ਦਾ ਨਾਮ ਦਾ ਲੜਕਾ ਜਿਹੜਾ ਆ, ਇਹ ਨੂਰਮਹਿਲ ਦਾ ਰਹਿਣ ਵਾਲਾ ਹਿਮੇਸਾ। ਤੇ ਉਸ ਤੋਂ ਬਾਅਦ ਹੀ ਸਾਡੀਆਂ ਜਿਹੜੀਆਂ ਟੀਮਾਂ ਸੀਗੀਆਂ ਉਸ ਤੋਂ ਅ, ਇਹਨੂੰ ਸਰਚ ਕਰਨ ਤੇ ਲੱਗ ਗਈਆਂ, ਪਰਿਵਾਰ ਦੇ ਨਾਲ ਸਰਚ ਕੀਤੀ ਗਈ ਤੇ ਇਸ ਤੋਂ ਬਾਅਦ ਸਾਨੂੰ ਈਵਨਿੰਗ ਦੇ ਵਿੱਚ ਪਤਾ ਚੱਲਿਆ ਵੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਸਾਨੂੰ ਮਿਲੀ ਆ। ਅਸੀਂ ਮੌਕੇ ਤੇ ਪਹੁੰਚ ਗਏ ਹਾਂ। ਅਸੀਂ ਐਫਐਸਐਲ ਟੀਮਾਂ ਨੂੰ ਵੀ ਇੱਥੇ ਬੁਲਾਇਆ ਹੋਇਆ, ਉਹ ਟੀਮ ਵੀ ਆ ਰਹੀ ਹੈ। ਬਾਡੀ ਤੇ ਜੋ ਸੱਟ ਦਾ ਨਿਸ਼ਾਨ ਜਾਂ ਬਲੱਡ ਦਾ ਨਿਸ਼ਾਨ ਹੈਗਾ, ਉਹਨੂੰ ਪ੍ਰੋਪਰਲੀ ਚੈੱਕ ਕਰਕੇ ਜੋ ਵੀ ਧਾਰਾ ਬਣਦੀ ਹੈ ਉਹਦੇ ਅਕੋਰਡਿੰਗ ਅਸੀਂ ਪਰਚਾ ਦਰਜ ਕਰਾਂਗੇ।
ਐਫ I R ਬਾਈ ਨੇਮ ਹੋ ਰਹੀ ਹੈ ਜੀ ਦੋਸ਼ੀ ਦੇ ਖਿਲਾਫ?
ਜਿਵੇਂ ਕੰਪਲੇਨੈਂਟ ਸਾਨੂੰ ਅ, ਪਰਚਾ ਦਰਜ ਕਰਨ ਵਾਸਤੇ ਜੋ ਬਿਆਨ ਦਿੰਦੇ ਆ, ਅਕੋਰਡਿੰਗਲੀ ਆਪਾਂ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ।
ਜਿਵੇਂ ਉਹ ਪਿੰਡ ਵਾਲੇ ਕਹਿ ਰਹੇ ਕਿ ਇਹਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਪਿੰਡ ਦੇ ਵਿੱਚ, ਲਾਈਨਾਂ ਨਹੀਂ ਟੁੱਟਦੀਆਂ ਹੈਗੀਆਂ, ਉਹ ਉਹਦੇ ਖਿਲਾਫ ਵੀ ਪ੍ਰੋਟੈਸਟ ਹੋਇਆ, ਤੁਹਾਡੇ ਸਾਹਮਣੇ ਹੋਇਆ ਜੀ।
ਜੀ। ਜੀ। ਜੀ ਜੀ
ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਦੇਖੋ, ਜਿਵੇਂ ਜਿਵੇਂ ਵੀ ਸਾਨੂੰ ਇਨਫੋਰਮੇਸ਼ਨਸ ਮਿਲਦੀਆਂ ਰਹੀਆਂ, ਅਸੀਂ ਆਪਣੇ ਪਰਚੇ ਦਰਜ ਕਰਦੇ ਰਹੇ ਹਾਂ, ਅਸੀਂ ਕਲੰਦਰੇ ਵੀ ਦਿੰਦੇ ਰਹੇ ਹਾਂ, ਤੇ ਜਿਵੇਂ ਜਿਵੇਂ ਸਾਨੂੰ ਅੱਗੇ ਵੀ ਕੋਈ ਵੀ ਇਨਫੋਰਮੇਸ਼ਨ ਮਿਲੂਗੀ ਜਾਂ ਕੋਈ ਵੀ ਕਿਸੇ ਤਰੀਕੇ ਦੀ ਸਾਨੂੰ ਲੋਕ ਆਣ ਕੇ ਸ਼ਿਕਾਇਤ ਕਰਨਗੇ, ਤਾਂ ਅਸੀਂ ਜ਼ਰੂਰ ਉਹਦੇ 'ਤੇ ਬਣਦੀ ਕਾਰਵਾਈ ਕਰਾਂਗੇ। ਇਨੀਸ਼ੀਅਲੀ ਦੇਖੋ, ਬਲੱਡ ਕਾਫੀ ਹੈਗਾ ਆ ਬਾਡੀ ਦੇ ਉੱਤੇ, ਤਾਂ ਅਸੀਂ ਉਹੀ ਦੇਖ ਰਹੇ ਹਾਂ। ਸੱਟ ਦਾ ਨਿਸ਼ਾਨ ਫਿਲਹਾਲ ਸਾਨੂੰ ਨਜ਼ਰ ਤਾਂ ਨਹੀਂ ਆ ਰਿਹਾ, ਪਰ ਬਾਡੀ 'ਤੇ ਬਲੱਡ ਹੈਗਾ। ਟੀਮ ਆਊਗੀ ਪ੍ਰੋਪਰਲੀ, ਉਹ ਉਹਨਾਂ ਦੇ ਹੈਲਪ ਦੇ ਨਾਲ ਅਸੀਂ ਇਹਨੂੰ ਚੈੱਕ ਕਰ ਲਾਂਗੇ।
ਸੋ ਸੀਗਾ ਮੁਕਾਬਲਾ ਸੀਗਾ ਕਬੂਤਰਬਾਜੀ ਦਾ, ਉਦੋਂ ਤੁਹਾਡੇ ਕੋਲ ਆਏ ਆ ਕਿ ਨਹੀਂ ਆਏ ਘਰ ਪਹਿਲਾਂ?
ਹਾਂਜੀ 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 ਆਏ ਆਏ ਆ, ਮੇਰੇ ਕੋਲ ਆਏ ਆ, ਸੱਤ ਵਜੇ ਮੇਰੇ ਕੋਲ ਪਹੁੰਚ ਗਏ। ਮੈਂ ਵੋਟਾਂ ਵਾਲੇ ਦਿਨ ਨੂਰ ਮਹਿਲ ਗਈ ਆ, ਮੈਨੂੰ ਕਹਿੰਦਾ ਦੀਦੀ ਮੈਂ ਕਬੂਤਰਬਾਜੀ 'ਚ ਪਰਚੀ ਕਟਾਈ ਆ, ਮੈਂ ਆਉਣਾ ਆ ਛੇ ਤਰੀਕ ਨੂੰ। ਮੇਰਾ ਬੇਟਾ ਨਾਲ ਸੀ, ਕਹਿੰਦਾ ਬਿਨੇ ਮੈਂ ਪਰਚੀ ਤੇ ਆਉਣਾ ਆ ਕਬੂਤਰਬਾਜੀ ਤੇ। ਉਹਨੂੰ ਬੜਾ ਹੀ ਚਾਅ, ਪੰਜ ਵਜੇ ਉੱਠ ਕੇ ਬਹਿ ਗਿਆ, ਕਹਿੰਦਾ ਮੰਮੀ ਮਾਮੇ ਨੇ ਆਉਣਾ ਕਬੂਤਰਬਾਜੀ ਤੇ। ਅਸੀਂ ਹਲੇ ਝਾੜੂ ਪੋਚਾ ਹੀ ਕਰਦੇ ਪਏ ਜਦ ਤੋਂ ਉਹ ਆ ਗਿਆ ਆ। ਸੱਤ ਵਜੇ ਅਸੀਂ ਇਕੱਠਿਆਂ ਨੇ ਚਾਹ ਪੀਤੀ ਆ, ਫਿਰ ਮੈਂ ਰੋਟੀ ਬਣਾਈ, ਰੋਟੀ ਖਾ ਕੇ ਗਿਆ ਮੇਰੇ ਕੋਲ ਬੈਠ ਕੇ।
ਸਵੇਰੇ ਸੱਤ ਵਜੇ।
ਫਿਰ ਮੈਂ ਦੁਪਹਿਰ ਦੀ ਰੋਟੀ ਵੀ ਬਣਾ ਕੇ ਰੱਖੀ। ਮੈਂ ਆਪਣੇ ਬੇਟੇ ਨੂੰ ਕਿਹਾ ਜੇ ਬਿਨੇ ਇਹ ਕਬੂਤਰਾਂ ਮਗਰ ਭੱਜਦੇ ਪੁੱਜਦੇ ਭੁੱਖ ਲੱਗਦੀ ਆ, ਤੇਰੇ ਮਾਮੇ ਨੂੰ ਭੁੱਖ ਬਹੁਤ ਲੱਗਦੀ, ਉਹ ਨਾਲ ਲੈ ਕੇ ਰੋਟੀ ਖਾ ਕੇ ਜਾਣੀ ਆ। ਮੁੜ ਕੇ ਨਹੀਂ ਉਹ ਆਇਆ ਹੈਗਾ। ਮੁੜ ਕੇ ਪੰਜ ਵਜੇ ਤੱਕ ਮੇਰਾ ਬੇਟਾ ਉਹਦੇ ਨਾਲ ਰਿਹਾ ਆ। ਪੰਜ ਵਜੇ ਇਹਨੂੰ ਕੋਈ ਕੰਮ ਪੈ ਗਿਆ, ਗੁਰਾਇਆ ਚਲੇ ਗਿਆ ਆ। ਪੰਜ ਤੋਂ ਛੇ ਦੇ ਵਿੱਚ ਵਿੱਚ ਮੈਨੂੰ ਸਾਨੂੰ ਨਹੀਂ ਪਤਾ ਉਹਦੇ ਨਾਲ ਕੀ ਹੋਇਆ ਕੀ ਨਹੀਂ ਹੋਇਆ। ਜਦ ਸਵਾ ਛੇ ਵਜੇ ਮੇਰਾ ਬੇਟਾ ਉੱਥੋਂ ਆਇਆ, ਉਹਨੂੰ ਕਹਿੰਦੇ ਮੁੰਡੇ ਵੀ ਤੇਰੇ ਮਾਮੇ ਦੇ ਕਬੂਤਰ ਉੜਦੇ ਆ, ਕਿੱਥੇ ਆ ਉਹ, ਉਹ ਲਾਉਂਦਾ ਕਿਉਂ ਨਹੀਂ ਹੈਗਾ, ਉਹ ਲਾਉਂਦਾ ਕਿਉਂ ਨਹੀਂ ਹੈਗਾ। ਅਸੀਂ ਸਾਰੇ ਪਾਸੇ ਕੰਟੈਕਟ ਕਰ ਲਿਆ, ਸਾਨੂੰ ਮਾਮਾ ਨਹੀਂ ਲੱਭਾ। ਬੇਟਾ ਮੇਰਾ ਮਗਰ। ਹਾਂਜੀ, ਦਾਣੀ ਦੇ ਮੋਟਰਸਾਈਕਲ ਤੇ ਬਾਅਦ ਚ ਅਸੀਂ ਸੀਸੀਟੀਵੀ ਕੈਮਰੇ ਚੈੱਕ ਕਰਾਏ, ਛੇ ਵੀਹ ਤੇ ਜਦਾਂ ਉਹ ਉਹਦੇ ਮੋਟਰਸਾਈਕਲ ਤੇ ਜਾਂਦਾ
ਬਾਰ-ਬਾਰ ਕਹਿਣ ਤੇ ਉਹਦਾ ਨਾਂ ਹੀ ਨਹੀਂ ਲੈਂਦਾ ਜੀ।
ਅਸੀਂ ਦਾਣੀ ਦੇ ਭਾਜੀ
ਦੇਖਿਆ।
ਹੁਣ ਪਰਿਵਾਰ ਇੱਥੇ
ਹਾਂ,
ਕੰਪਲੇਂਟ ਲਿਖਾਈ।
ਆਇਆ ਹੋਇਆ, ਹੁਣ ਕੀ ਮੰਗ ਕੀ ਕਰਦਾ ਪਰਿਵਾਰ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।